ਸਤਿ ਸ਼੍ਰੀ ਅਕਾਲ ਜੀ, Canada news bulletin ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ ਨੇ G7 ਚ ਆਉਣ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ Modi ਨੂੰ ਦਿੱਤਾ ਸੱਦਾ। ਵਿਰੋਧ ਤੋਂ ਬਾਅਦ ਕਾਰਨੀ ਨੇ ਸੱਦਾ ਦੇਣ ਦੇ ਫੈਸਲੇ ਦਾ ਕੀਤਾ ਬਚਾਅ। ਕਾਰਨੀ ਨੇ ਭਾਰਤ ਦੀਆਂ ਕੀਤੀਆਂ ਲੰਬੀਆਂ ਤਾਰੀਫਾਂ, ਹਰਦੀਪ ਸਿੰਘ ਨਿੱਜਰ ਕਤਲकांड ਦੀ ਜਾਂਚ ਪੜਤਾਲ ਕਰਨ ਦੀ ਆਖੀ ਗੱਲ। ਅੰਦਰੂਨੀ ਵਪਾਰ ਵਿਘਨ ਹਟਾਉਣ ਤੇ ਰਾਸ਼ਟਰ ਨਿਰਮਾਣ ਦਾ ਕਾਰਜ ਤੇਜ਼ ਕਰਨ ਲਈ ਲਿਆਂਦਾ ਗਿਆ ਬਿੱਲ। ਲਿਬਰਲਸ ਦੇ ਵੱਲੋਂ ਲਿਆਂਦਾ ਬਿੱਲ ਚਰਚਾ ਦਾ ਬਣਿਆ ਵਿਸ਼ਾ। ਯੂਨਾਈਟਿਡ ਕਿੰਗਡਮ ਦੇ ਵਿੱਚ ਆਪਣੇ ਹਮਰੁਤਬਾ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਬੋਲੇ ਵਿਦੇਸ਼ ਮੰਤਰੀ ਅਨੀਤਾ ਆਨੰਦ। G7 summit ਦੇ ਵਿੱਚ ਪ੍ਰਧਾਨ ਮੰਤਰੀ Modi ਦੇ ਆਉਣ ਬਾਰੇ ਦਿੱਤਾ ਬਿਆਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਬੀਤੇ ਹੀ ਹਫਤੇ ਕੈਨੇਡਾ ਦੇ ਵਿੱਚ ਹੋਣ ਵਾਲੀ G7 summit ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ Modi ਨੂੰ ਸੱਦਾ ਦਿੱਤਾ ਗਿਆ ਹੈ। ਖੁਦ ਕੈਨੇਡੀਅਨ ਪ੍ਰਧਾਨ ਮੰਤਰੀ Mark carney ਦੇ ਵੱਲੋਂ ਫੋਨ ਕਰਕੇ ਪ੍ਰਧਾਨ ਮੰਤਰੀ ਨਰਿੰਦਰ Modi ਨੂੰ ਸੱਦਾ ਦਿੱਤਾ ਗਿਆ ਹੈ ਅਤੇ ਪ੍ਰਧਾਨ ਮੰਤਰੀ ਨੇ ਇਸ ਉੱਤੇ ਆਪਣੀ ਖੁਸ਼ੀ ਜ਼ਾਹਰ ਕਰਦਿਆਂ ਆਖਿਆ ਕਿ ਉਹ ਜ਼ਰੂਰ ਕੈਨੇਡੀਅਨ ਪ੍ਰਧਾਨ ਮੰਤਰੀ ਦੇ ਨਾਲ G7 ਦੇ ਵਿੱਚ ਗੱਲਬਾਤ ਕਰਨ ਦੀ ਵੀ ਉਡੀਕ ਕਰ ਰਹੇ ਨੇ। ਹੁਣ ਇਸੇ ਹੀ ਵਿਚਾਲੇ ਪ੍ਰਧਾਨ ਮੰਤਰੀ ਨੂੰ ਬੁਲਾਉਣ ਦਾ ਵਿਰੋਧ ਕੈਨੇਡਾ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਕੈਨੇਡੀਅਨ ਪ੍ਰਧਾਨ ਮੰਤਰੀ Mark carney ਨੇ ਪ੍ਰਧਾਨ ਮੰਤਰੀ ਨਰਿੰਦਰ Modi ਨੂੰ G7 ਦੇ ਵਿੱਚ ਸੱਦਾ ਦੇਣ ਦੇ ਫੈਸਲੇ ਦਾ ਬਚਾਅ ਕੀਤਾ ਹੈ। RCMP ਨੇ ਭਾਰਤ ਸਰਕਾਰ ਨੂੰ ਕੈਨੇਡਾ 'ਚ ਵਾਪਰੀਆਂ ਹਿੰਸਕ ਘਟਨਾਵਾਂ ਦੇ ਨਾਲ ਜੋੜਿਆ ਸੀ, ਜਿਸ ਉੱਤੇ Mark carney ਪ੍ਰਧਾਨ ਮੰਤਰੀ ਆਫ ਕੈਨੇਡਾ ਦਾ ਕਹਿਣਾ ਸੀ ਕਿ ਇਹਨਾਂ ਘਟਨਾਵਾਂ ਦੀ ਜਾਂਚ ਹੋ ਰਹੀ ਹੈ, ਬੇਬੁਨਿਆਦ ਕਿਸੇ ਦੇ ਉੱਤੇ ਦੋਸ਼ ਲਗਾਉਣਾ ਸਹੀ ਨਹੀਂ ਮੰਨਿਆ ਜਾ ਰਿਹਾ।
ਪ੍ਰਧਾਨ ਮੰਤਰੀ Mark carney ਨੇ ਅਲਬਰਟਾ 'ਚ ਹੋਣ ਵਾਲੇ G7 ਸੰਮੇਲਨ 'ਚ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ Modi ਨੂੰ ਸੱਦਾ ਦੇਣ ਦਾ ਬਚਾਅ ਕੀਤਾ ਹੈ। ਕੁਝ ਮਹੀਨੇ ਪਹਿਲਾਂ RCMP ਨੇ ਇਲਜ਼ਾਮ ਲਾਇਆ ਸੀ ਕਿ ਕੈਨੇਡਾ 'ਚ ਵਾਪਰੀਆਂ ਕਈ ਹਿੰਸਕ ਘਟਨਾਵਾਂ ਵਿੱਚ ਕਤਲ ਵੀ ਸ਼ਾਮਿਲ ਨੇ ਤੇ ਉਸ 'ਚ Modi ਸਰਕਾਰ ਦਾ ਹੱਥ ਹੈ। ਕਾਰਨੀ ਇਸ ਸਾਲ G7 ਦੇ ਮੇਜ਼ਬਾਨ ਨੇ ਤੇ ਉਹਨਾਂ ਕਿਹਾ ਕਿ ਜਦੋਂ ਦੁਨੀਆ ਭਰ ਦੇ ਲੀਡਰ ਕੈਨੇਨੈਸਕਿਸ, ਅਲਬਰਟਾ 'ਚ ਊਰਜਾ ਸੁਰੱਖਿਆ ਤੇ ਅਤਿ ਮਹੱਤਵਪੂਰਨ ਖਣਿਜ ਪਦਾਰਥਾਂ ਵਰਗੇ ਮੁੱਦਿਆਂ ਤੇ ਚਰਚਾ ਕਰ ਰਹੇ ਨੇ, ਤਾਂ ਭਾਰਤ ਵਰਗੇ ਵੱਡੇ ਤੇ ਵਿਸ਼ਵ ਆਰਥਿਕ ਸਪਲਾਈ ਚੇਨ 'ਚ ਕੇਂਦਰੀ ਭੂਮਿਕਾ ਨਿਭਾਉਣ ਵਾਲੇ ਦੇਸ਼ ਦੀ ਮੌਜੂਦਗੀ ਇੰਪੋਰਟੈਂਟ ਹੈ। ਉਹਨਾਂ ਇਹ ਵੀ ਸੰਕੇਤ ਦਿੱਤਾ ਹੈ ਕਿ ਭਾਰਤ ਹੁਣ ਚੱਲ ਰਹੀਆਂ ਕੈਨੇਡੀਅਨ ਜਾਂਚਾਂ 'ਚ ਸਹਿਯੋਗ ਕਰਨ ਲਈ ਵਧੇਰੇ ਤਿਆਰ ਹੈ। ਕਾਰਨੀ ਨੇ ਬੀਤੇ ਹਫ਼ਤੇ ਇੱਕ ਨਿਊਜ਼ ਕਾਨਫਰੰਸ ਦੇ ਦੌਰਾਨ ਕਿਹਾ ਕਿ ਅਸੀਂ ਮਹੱਤਵਪੂਰਨ ਤੌਰ ਤੇ ਹੁਣ ਕਾਨੂੰਨ ਏਜੰਸੀਆਂ ਦੀ ਵਾਰਤਾ ਜਾਰੀ ਰੱਖਣ ਲਈ ਸਹਿਮਤ ਹੋਏ ਹਾਂ, ਇਸ ਲਈ ਇਸ ਤੇ ਕੁਝ ਪ੍ਰੋਗਰੈਸ ਹੋਈ ਹੈ। ਉਹਨਾਂ ਆਖਿਆ, ਮੈਂ ਇਸ ਕੰਟੈਕਸਟ ਦੇ ਵਿੱਚ ਪ੍ਰਧਾਨ ਮੰਤਰੀ Modi ਨੂੰ ਸੱਦਾ ਦਿੱਤਾ ਸੀ ਤੇ ਉਹਨਾਂ ਨੇ ਸਵੀਕਾਰ ਕਰ ਲਿਆ ਹੈ। ਬੀਤੇ ਹਫ਼ਤੇ ਐਲਾਨੇ ਗਏ ਇਸ ਸੱਦੇ ਦੀ ਤਿੱਖੀ ਨਿੰਦਾ ਵੀ ਹੋਈ ਹੈ। World Sikh Organisation of Canada ਨੇ ਕਿਹਾ ਹੈ ਕਿ ਇਸ ਫੈਸਲੇ ਨੇ ਕੈਨੇਡਾ ਭਰ ਦੀ ਸਿੱਖ ਕੌਮ ਵਿੱਚ ਗੁੱਸਾ ਤੇ ਦਰਦ ਪੈਦਾ ਕਰ ਦਿੱਤਾ ਹੈ। ਸਿੱਖ ਫੈਡਰੇਸ਼ਨ ਆਫ ਕੈਨੇਡਾ ਨੇ Modi ਦੇ ਇਸ ਦੌਰੇ ਨੂੰ ਇੱਕ ਗੰਭੀਰ ਬੇਇੱਜ਼ਤੀ ਕਰਾਰ ਦਿੱਤਾ ਹੈ। ਇਸ ਗਰੁੱਪ ਨੇ ਕਿਹਾ ਹੈ ਕਿ 2023 'ਚ ਸਰੀ ਦੇ ਇੱਕ ਗੁਰਦੁਆਰੇ ਦੇ ਬਾਹਰ ਹਰਦੀਪ ਸਿੰਘ ਨਿੱਜਰ ਦੀ ਗੋਲੀ ਮਾਰ ਕੇ ਹੱਤਿਆ ਵਿਰੋਧੀ ਅਫਵਾਹਾਂ ਨੂੰ ਚੁੱਪ ਕਰਵਾਉਣ ਤੇ ਕੌਮ ਨੂੰ ਡਰਾਉਣ ਦੀ ਇੱਕ ਯੋਜਨਾਬੱਧ ਕੋਸ਼ਿਸ਼ ਦਾ ਹਿੱਸਾ ਸੀ। ਪਿਛਲੇ ਫਾਲ ਦੇ ਵਿੱਚ ਆਰਸੀਐਮਪੀ ਦੇ ਚੀਫ ਨੇ ਭਾਰਤੀ ਸਰਕਾਰ ਦੇ ਏਜੰਟਾਂ ਵੱਲੋਂ ਕੈਨੇਡਾ 'ਚ ਵਿਆਪਕ ਹਿੰਸਾ, ਜਿਸ 'ਚ ਕਤਲ ਵੀ ਸ਼ਾਮਿਲ ਹੈ, ਅਜਿਹੀਆਂ ਦੇ ਵਿੱਚ ਭੂਮਿਕਾ ਹੋਣ ਦੇ ਦੋਸ਼ ਲਾਏ ਸੀ ਤੇ ਚੇਤਾਵਨੀ ਦਿੱਤੀ ਕਿ ਜਨਤਕ ਸੁਰੱਖਿਆ ਲਈ ਗੰਭੀਰ ਖਤਰਾ ਹੈ। ਆਰਸੀਐਮਪੀ ਕਮਿਸ਼ਨਰ ਮਾਈਕ ਰਹੀਮ ਨੇ ਕਿਹਾ ਸੀ ਕਿ ਉਹਨਾਂ ਦੀ ਪੁਲਿਸ ਕੋਲ ਪੁਖਤਾ ਸਬੂਤ ਨੇ ਜੋ ਦਰਸਾਉਂਦੇ ਨੇ ਕਿ ਭਾਰਤ ਸਰਕਾਰ ਦੀ ਆਲਾ ਕਮਾਨ ਕੈਨੇਡੀਅਨ ਧਰਤੀ ਤੇ ਹਿੰਸਾ ਦੀ ਮੁਹਿੰਮ ਨੂੰ ਅੰਜਾਮ ਦੇਣ 'ਚ ਸ਼ਾਮਿਲ ਸੀ। ਇਸ 'ਚ ਕਤਲ, ਜ਼ਬਰਦਸਤੀ ਤੇ ਜ਼ਬਰਨ ਵਸੂਲੀ ਸ਼ਾਮਲ ਹੈ। ਰਹੀਮ ਨੇ ਕਿਹਾ ਸੀ ਕਿ ਪੁਲਿਸ ਸਬੂਤ ਦਰਸਾਉਂਦੇ ਨੇ ਕਿ ਭਾਰਤੀ ਡਿਪਲੋਮੈਟਸ ਤੇ ਕੌਂਸਲਰ ਸਟਾਫ ਨੇ ਕੈਨੇਡਾ 'ਚ ਲੋਕਾਂ ਬਾਰੇ ਜਾਣਕਾਰੀ ਇਕੱਠੀ ਕੀਤੀ ਤੇ ਉਹ ਜਾਣਕਾਰੀ ਭਾਰਤ ਸਰਕਾਰ ਨੂੰ ਦਿੱਤੀ ਗਈ। ਫਿਰ ਅਪਰਾਧਿਕ ਸੰਗਠਨਾਂ ਨੂੰ ਹਿੰਸਾ ਦੀਆਂ ਕਾਰਵਾਈਆਂ ਕਰਨ ਲਈ ਨਿਰਦੇਸ਼ ਦਿੱਤੇ ਗਏ। ਆਰਸੀਐਮਪੀ ਦੇ ਇਹ ਇਲਜ਼ਾਮ ਤਤਕਾਲੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਉਸ ਐਲਾਨ ਤੋਂ ਲਗਭਗ ਇੱਕ ਸਾਲ ਬਾਅਦ ਆਏ ਸਨ, ਜਦੋਂ ਉਹਨਾਂ ਪਾਰਲੀਮੈਂਟ 'ਚ ਕਿਹਾ ਸੀ ਕਿ ਕੈਨੇਡਾ ਕੋਲ ਸਬੂਤ ਮੌਜੂਦ ਨੇ ਜੋ ਭਾਰਤੀ ਏਜੰਟਾਂ ਨੂੰ ਕੈਨੇਡੀਅਨ ਸਿੱਖ ਵੱਖਵਾਦੀ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਨਾਲ ਜੋੜਦੇ ਨੇ। ਹਰਦੀਪ ਸਿੰਘ ਨਿੱਜਰ ਨੂੰ ਸਿੱਖ ਵੱਖਵਾਦੀਆਂ ਦਾ ਸਮਰਥਕ ਦੱਸਿਆ ਜਾਂਦਾ ਹੈ। ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪਿਛਲੇ ਜੂਨ ਦੇ ਵਿੱਚ ਇਟਲੀ 'ਚ ਆਯੋਜਿਤ G7 ਮੌਕੇ ਪ੍ਰਧਾਨ ਮੰਤਰੀ ਨਰਿੰਦਰ Modi ਨਾਲ ਮੁਲਾਕਾਤ ਕੀਤੀ ਸੀ, ਪਰ ਦੋਵਾਂ ਦੇਸ਼ਾਂ ਦੇ ਸੰਬੰਧ ਤਣਾਅਪੂਰਨ ਹੀ ਰਹੇ। ਪ੍ਰਧਾਨ ਮੰਤਰੀ Mark carney ਦੀ ਅਗਵਾਈ ਵਾਲੀ ਲਿਬਰਲ ਸਰਕਾਰ ਨੇ ਭਾਰਤ ਨਾਲ ਸੰਬੰਧਾਂ ਨੂੰ ਠੀਕ ਕਰਨ ਤੇ ਨਵੀਂ ਸ਼ੁਰੂਆਤ ਕਰਨ ਦੀ ਇੱਛਾ ਜ਼ਾਹਰ ਕੀਤੀ ਹੈ। ਬੀਤੇ ਹਫ਼ਤੇ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਪ੍ਰਧਾਨ ਮੰਤਰੀ ਨਰਿੰਦਰ Modi ਨੇ ਲਿਖਿਆ ਹੈ ਕਿ ਉਹ ਸੰਮੇਲਨ 'ਚ ਕਾਰਨੀ ਨਾਲ ਮੁਲਾਕਾਤ ਦੀ ਉਡੀਕ ਕਰ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ Modi ਨੇ ਲਿਖਿਆ ਹੈ ਕਿ ਜਿਵੇਂ ਕਿ ਜੀਵੰਤ ਲੋਕਤੰਤਰਾਂ ਵਿੱਚ ਲੋਕ ਮਜ਼ਬੂਤ ਤੰਦਾਂ ਨਾਲ ਜੁੜੇ ਹੋਏ ਨੇ, ਭਾਰਤ ਤੇ ਕੈਨੇਡਾ ਆਪਸੀ ਸਤਿਕਾਰ ਤੇ ਸਾਂਝੇ ਹਿੱਤਾਂ ਦੇ ਆਧਾਰ ਤੇ ਨਵੇਂ ਉਤਸ਼ਾਹ ਨਾਲ ਮਿਲ ਕੇ ਕੰਮ ਕਰਨਗੇ।
ਤੇ ਉਧਰ ਕੈਨੇਡੀਅਨ ਪ੍ਰਧਾਨ ਮੰਤਰੀ Mark carney ਨੇ ਭਾਰਤ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਣੇ ਸ਼ੁਰੂ ਕਰ ਦਿੱਤੇ ਨੇ। ਦਰਅਸਲ G7 summit ਦੇ ਵਿੱਚ ਆਉਣ ਤੋਂ ਪਹਿਲਾਂ ਹੀ ਪ੍ਰਧਾਨ ਮੰਤਰੀ ਨਰਿੰਦਰ Modi ਦਾ ਵਿਰੋਧ ਹੋ ਰਿਹਾ ਹੈ। ਕੈਨੇਡੀਅਨ ਮੀਡੀਆ ਲਗਾਤਾਰ ਇਹ ਸਵਾਲ ਚੁੱਕ ਰਿਹਾ ਹੈ ਕਿ ਆਖਰਕਾਰ ਇੰਨੇ ਵਿਰੋਧ ਦੇ ਬਾਵਜੂਦ ਵੀ ਕਿਉਂ ਭਾਰਤ ਨੂੰ ਇਸ G7 summit ਦਾ ਹਿੱਸਾ ਬਣਾਇਆ ਜਾ ਰਿਹਾ। ਤਾਂ ਪ੍ਰਧਾਨ ਮੰਤਰੀ Mark carney ਨੇ ਜ਼ਿਕਰ ਕੀਤਾ ਕਿ ਭਾਰਤ ਅੱਜ ਇੱਕ ਉੱਭਰਦਾ ਹੋਇਆ ਦੇਸ਼ ਬਣ ਚੁੱਕਿਆ ਹੈ, ਭਾਰਤ ਦੀ ਇਕਨੋਮੀ ਕਾਫੀ ਸਟਰੋਂਗ ਹੈ, ਭਾਰਤ ਦੇ ਨਾਲ ਕੈਨੇਡਾ ਨੂੰ ਮਜ਼ਬੂਤ ਸੰਬੰਧ ਬਣਾਉਣੇ ਪੈਣਗੇ। ਉਹਨਾਂ ਨੇ ਭਾਰਤ ਦੀ ਕਾਫੀ ਤਰੀਕਿਆਂ ਦੇ ਨਾਲ ਤਾਰੀਫ ਵੀ ਕੀਤੀ, ਨਾਲ ਹੀ ਉਹਨਾਂ ਨੇ ਇਹ ਵੀ ਜ਼ਿਕਰ ਕਰ ਦਿੱਤਾ ਕਿ ਹਰਦੀਪ ਸਿੰਘ ਨਿੱਜਰ ਕਤਲकांਡ ਮਾਮਲੇ ਦੀ ਜਾਂਚ ਪੜਤਾਲ ਜਾਰੀ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਪਰ ਉਹ ਕਿਸੇ ਵੀ ਤਰ੍ਹਾਂ ਦੀ ਗੁਪਤ ਜਾਣਕਾਰੀ ਨੂੰ ਮੀਡੀਆ ਦੇ ਨਾਲ ਸਾਂਝੀ ਕਰਨ ਦੇ ਹੱਕ ਦੇ ਵਿੱਚ ਵਿਖਾਈ ਨਹੀਂ ਦੇ ਰਹੇ।
So let's put the two aspects in context. First is we are in the role, Canada is in the role of the G7 chair, and in those discussions, as agreed with our G7 colleagues, include important discussions on energy security, on digital future, critical minerals, Amongst others, and partnerships actually in building infrastructure in the emerging and developing world. There are certain countries that should be at the table for those discussions, and in my capacity as G7 chair, in consultation with others, some others, make those determinations. India, the fifth largest economy in the world, effectively the most populous country in the world, central to a number of those supply chains, at the heart of a number of those supply chains, so it makes sense. And in addition, bilaterally, we have now agreed, importantly, to continued law enforcement to law enforcement dialogue. So there's been some progress on that that recognizes issues of accountability. I extended the invitation to Prime Minister Modi in that context, and he has accepted. Well, first off, there is a legal process that is literally underway and quite advanced in Canada, and it's never appropriate to make comments in any respect with respect to those legal processes.
But with respect, if you cannot say no, why invite him here?
I gave you, with respect, I gave you an answer that is appropriate to someone in my position about an ongoing legal process including which federal authorities are directly involved.
But there is a possibility?
I will give you the same answer to any legal process, and anyone who holds this office, past and future, will give the same answer to any ongoing legal process, because otherwise the individual in this office will interfere.
What is your message then to Canadians who are a bit disturbed or wondering why Mr. Modi is being invited to Canada when there is this legal process that has not cleared him and his government's of involvement in the death of a Canadian on Canadian soil?
My message is that we're a country of the rule of law. The rule of law is proceeding as it should in Canada, and I am not going to disrupt that process.
ਤੇ ਉਧਰ ਲਿਬਰਲਸ ਨੇ ਅੰਦਰੂਨੀ ਵਪਾਰ ਵਿਘਨ ਹਟਾਉਣ ਤੇ ਰਾਸ਼ਟਰੀ ਨਿਰਮਾਣ ਦਾ ਕਾਰਜ ਤੇਜ਼ ਕਰਨ ਲਈ ਇੱਕ ਬਿੱਲ ਲਿਆਂਦਾ ਹੈ। ਅਮਰੀਕੀ ਟੈਰਿਫਾਂ ਦੇ ਮੱਦੇਨਜ਼ਰ ਕੈਨੇਡੀਅਨ ਆਰਥਿਕਤਾ ਤੇ ਪ੍ਰਭੂਸੱਤਾ ਨੂੰ ਮਜ਼ਬੂਤ ਕਰਨ ਲਈ ਦ ਵਨ ਕੈਨੇਡੀਅਨ ਇਕਨੋਮੀ ਬਿੱਲ ਤਿਆਰ ਕੀਤਾ ਗਿਆ ਹੈ। ਪ੍ਰਧਾਨ ਮੰਤਰੀ Mark carney ਨੇ ਰਾਸ਼ਟਰੀ ਨਿਰਮਾਣ ਪ੍ਰੋਜੈਕਟਾਂ ਤੇ ਵਪਾਰਕ ਰੁਕਾਵਟਾਂ ਨੂੰ ਹਟਾਉਣ ਬਾਰੇ ਬਿੱਲ ਦੀ ਰੂਪਰੇਖਾ ਪੇਸ਼ ਕੀਤੀ ਹੈ।
ਲਿਬਰਲ ਸਰਕਾਰ ਨੇ ਇੱਕ ਕਾਨੂੰਨ ਪੇਸ਼ ਕੀਤਾ ਹੈ, ਜਿਸ ਦਾ ਮਕਸਦ ਦੇਸ਼ ਦੇ ਅੰਦਰੂਨੀ ਵਪਾਰ ਤੇ ਮੌਜੂਦ ਫੈਡਰਲ ਰੁਕਾਵਟਾਂ ਨੂੰ ਖਤਮ ਕਰਨਾ ਤੇ ਰਾਸ਼ਟਰ ਨਿਰਮਾਣ ਬਾਬਤ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਤੇਜ਼ੀ ਨਾਲ ਪਛਾਣਨ ਤੇ ਮਨਜ਼ੂਰੀ ਦੇਣ ਦੀ ਪ੍ਰਕਿਰਿਆ ਨੂੰ ਬਿਹਤਰ ਬਣਾਉਣਾ ਹੈ।
The One Canadian Economy Act ਇੱਕ ਕੈਨੇਡੀਅਨ ਆਰਥਿਕਤਾ ਐਕਟ ਹੈ। ਪ੍ਰਧਾਨ ਮੰਤਰੀ Mark carney ਦੇ ਵੱਲੋਂ ਚੋਣ ਮੁਹਿੰਮ ਦੌਰਾਨ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਹੈ, ਜਿਸ ਦਾ ਮਕਸਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਸਰਕਾਰ ਵੱਲੋਂ ਕੈਨੇਡਾ ਵਿਰੁੱਧ ਕੀਤੇ ਆਰਥਿਕ ਹਮਲਿਆਂ ਦੇ ਸੰਦਰਭ 'ਚ ਦੇਸ਼ ਦੀ ਅਰਥ ਵਿਵਸਥਾ ਤੇ ਪ੍ਰਭੂਸੱਤਾ ਨੂੰ ਮਜ਼ਬੂਤ ਕਰਨਾ ਹੈ। ਸਰਕਾਰ ਨੇ ਇੱਕ ਬਿਆਨ 'ਚ ਕਿਹਾ ਕਿ ਅਮਰੀਕਾ ਵੱਲੋਂ ਕੈਨੇਡਾ ਤੇ ਲਗਾਏ ਗਏ ਟੈਰਿਫਾਂ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਅਰਥ ਵਿਵਸਥਾ ਨੂੰ ਲੰਮੇ ਸਮੇਂ ਤੋਂ ਟੁੱਟਵਾਂ ਰੱਖਣ ਤੇ ਕੈਨੇਡੀਅਨਸ ਲਈ ਮੌਕਿਆਂ ਨੂੰ ਸੀਮਿਤ ਰੱਖਣ ਵਾਲੀਆਂ ਰੁਕਾਵਟਾਂ ਨੂੰ ਤੁਰੰਤ ਦੂਰ ਕਰਨਾ ਕਿੰਨਾ ਜ਼ਰੂਰੀ ਹੈ। ਬੀਤੇ ਹਫ਼ਤੇ ਵੀਕਐਂਡ ਦੇ ਵਿੱਚ ਸਰਕਾਰੀ ਅਧਿਕਾਰੀਆਂ ਦੇ ਵੱਲੋਂ ਦਿੱਤੀ ਗਈ ਬਰੀਫਿੰਗ ਅਨੁਸਾਰ ਇਸ ਬਿੱਲ ਰਾਹੀਂ ਵੱਡੇ ਬੁਨਿਆਦੀ ਢਾਂਚੇ ਸੰਬੰਧੀ ਪ੍ਰੋਜੈਕਟਾਂ ਦੀ ਮਨਜ਼ੂਰੀ ਪ੍ਰਕਿਰਿਆ ਤੇਜ਼ ਹੋਵੇਗੀ, ਜਿਸ ਨਾਲ ਮਨਜ਼ੂਰੀ ਲਈ ਲੱਗਣ ਵਾਲਾ ਸਮਾਂ 5 ਸਾਲ ਤੋਂ ਘਟਾ ਕੇ ਸਿਰਫ 2 ਸਾਲ ਕਰ ਦਿੱਤਾ ਜਾਵੇਗਾ। ਇਹ ਬਿੱਲ ਅੰਦਰੂਨੀ ਵਪਾਰ ਨੂੰ ਵੀ ਮਜ਼ਬੂਤ ਕਰੇਗਾ ਤੇ ਇਹ ਸੂਬਾਈ ਮਿਆਰਾਂ ਨੂੰ, ਭਾਵੇਂ ਉਹ ਵਸਤੂਆਂ, ਸੇਵਾਵਾਂ ਜਾਂ ਕਾਮਿਆਂ ਦੇ ਹੋਰ ਪਾਸੇ ਕੰਮ ਕਰ ਸਕਣ ਨਾਲ ਸੰਬੰਧਿਤ ਹੋਣ, ਫੈਡਰਲ ਮਿਆਰਾਂ ਦੇ ਬਰਾਬਰ ਮੰਨ ਲਵੇਗਾ। ਇਸ ਕਾਨੂੰਨ ਦੇ ਤਹਿਤ ਜੇ ਕੋਈ ਵਿਅਕਤੀ ਕਿਸੇ ਸੂਬੇ ਜਾਂ ਇਲਾਕੇ 'ਚ ਕਿਸੇ ਵਿਸ਼ੇਸ਼ ਹੁਨਰਮੰਦ ਕੰਮ ਲਈ ਪ੍ਰਮਾਣਿਤ ਜਾਂ ਲਾਇਸੈਂਸ ਪ੍ਰਾਪਤ ਹੈ, ਤਾਂ ਉਹ ਫੈਡਰਲ ਕੰਟਰੋਲਡ ਪ੍ਰੋਜੈਕਟ ਤੇ ਉਹੀ ਕੰਮ ਕਰਨਾ ਚਾਹੁੰਦਾ ਹੈ, ਤਾਂ ਉਸ ਨੂੰ ਫੈਡਰਲ ਮਿਆਰਾਂ ਨੂੰ ਪੂਰਾ ਕਰਨ ਵਾਲਾ ਮੰਨਿਆ ਜਾਵੇਗਾ। ਸਰਕਾਰ ਦਾ ਕਹਿਣਾ ਹੈ ਕਿ ਸੂਬਾਈ ਮਿਆਰਾਂ ਨੂੰ ਮਾਨਤਾ ਦੇਣ ਨਾਲ ਕਾਮਿਆਂ ਲਈ ਨੌਕਰੀਆਂ ਦੇ ਮੌਕੇ ਵਧਣਗੇ ਤੇ ਰੁਜ਼ਗਾਰਦਾਤਾਵਾਂ ਕੋਲ ਕਾਮਿਆਂ ਦੀ ਚੋਣ ਕਰਨ ਦੀ ਵੱਡੀ ਉਪਲਬਧਤਾ ਹੋਵੇਗੀ। ਹਾਲਾਂਕਿ ਇਹ ਬਿੱਲ ਸਿਰਫ ਫੈਡਰਲ ਪੱਧਰ ਤੇ ਸੂਬਾਈ ਮਿਆਰਾਂ ਨੂੰ ਮਾਨਤਾ ਦਿੰਦਾ ਹੈ। ਜੇ ਕਿਸੇ ਸੂਬੇ 'ਚ ਸਰਟੀਫਾਈਡ ਵਿਅਕਤੀ ਕਿਸੇ ਹੋਰ ਸੂਬੇ ਜਾਂ ਇਲਾਕੇ 'ਚ ਕੰਮ ਕਰਨਾ ਚਾਹੁੰਦਾ ਹੈ, ਤਾਂ ਇਹ ਸਿਰਫ ਉਦੋਂ ਹੀ ਸੰਭਵ ਹੋਵੇਗਾ ਜਦੋਂ ਉਹ ਸੂਬਾ ਜਾਂ ਇਲਾਕਾ ਆਪਣੇ ਵਪਾਰਕ ਰੁਕਾਵਟਾਂ ਨੂੰ ਹਟਾਉਣ ਤੇ ਸਹਿਮਤ ਹੋਵੇ।
Minister LeBlanc has just tabled our government's One Canadian Economy legislation, a bill with two equally important components designed to create one Canadian economy out of 13. A bill that is laser focused on building a stronger, more competitive, and a more resilient Canadian economy that works for all Canadians. A bill that meets this hinge moment with the urgency and determination it requires. The first component of the bill eliminates federal barriers to internal trade and labor mobility. It's our contribution to a broader effort with all the provinces and territories to eliminate the barriers that have held our country back for far too long. Barriers that cost Canadians as much as $200 billion every year. With the One Canadian Economy Bill, we are aligning federal rules and regulations with those from the provinces and territories, helping to create one market, not 13. That will allow more goods, more services to be transported, sold, and bought across our nation without restriction, generating new opportunities for Canadian businesses and lowering costs for Canadian consumers. It will allow Canadian workers to do their jobs wherever they want in this great country.
Provinces and territories have already announced 7 similar initiatives this year. More are in the works. The momentum to give Canadians from coast to coast to coast what they deserve is now extraordinary.
Federal ਸਰਕਾਰ ਕੋਲ ਸੂਬਾਈ ਤੇ ਪ੍ਰਦੇਸ਼ੀ ਮਿਆਰਾਂ ਸੰਬੰਧੀ ਹੋਰ ਨਿਯਮ ਤੇ ਮਾਪਦੰਡ ਨੇ, ਜੋ ਦੇਸ਼ ਦੇ ਅੰਦਰ ਸਾਰੇ ਸੂਬਿਆਂ ਤੇ ਇਲਾਕਿਆਂ ਤੇ ਲਾਗੂ ਹੁੰਦੇ ਨੇ। ਨਵੇਂ ਕਾਨੂੰਨ ਤਹਿਤ ਕਿਸੇ ਵੀ ਸੂਬੇ ਦੇ ਵਸਤੂਆਂ ਅਤੇ ਸੇਵਾਵਾਂ ਲਈ ਨਿਰਧਾਰਿਤ ਮਿਆਰਾਂ ਨੂੰ ਫੈਡਰਲ ਮਿਆਰਾਂ ਦੇ ਬਰਾਬਰ ਮੰਨ ਲਿਆ ਜਾਵੇਗਾ। ਇਸ ਦਾ ਅਰਥ ਇਹ ਹੈ ਕਿ ਕਿਸੇ ਸੂਬੇ ਦੇ ਫੂਡ ਸੰਬੰਧੀ ਆਰਗੈਨਿਕ ਮਿਆਰ ਜਾਂ ਬਿਜਲੀ ਦੇ ਉਪਕਰਨਾਂ ਬਾਬਤ ਊਰਜਾ ਕੁਸ਼ਲਤਾ ਮਿਆਰ ਹੁਣ ਫੈਡਰਲ ਪੱਧਰ ਤੇ ਮਾਨਤਾ ਪ੍ਰਾਪਤ ਹੋਣਗੇ।
ਤੇ ਉਧਰ ਵਿਦੇਸ਼ ਮੰਤਰੀ ਅਨੀਤਾ ਆਨੰਦ ਯੂਨਾਈਟਿਡ ਕਿੰਗਡਮ ਦੇ ਦੌਰੇ ਦੇ ਉੱਤੇ ਨੇ, ਜਿੱਥੇ ਉਹਨਾਂ ਨੇ ਆਪਣੇ ਹਮਰੁਤਬਾ ਡੇਵਿਡ ਲੈਮੀ ਦੇ ਨਾਲ ਮੁਲਾਕਾਤ ਕੀਤੀ ਤੇ ਉਸ ਤੋਂ ਬਾਅਦ ਲੰਡਨ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਕੇ ਇਸ ਮੀਟਿੰਗ ਬਾਰੇ ਦੱਸਿਆ। ਇੱਥੇ ਹੀ ਪ੍ਰਧਾਨ ਮੰਤਰੀ Mark carney ਦੇ ਵੱਲੋਂ ਆਪਣੇ ਭਾਰਤੀ ਹਮਰੁਤਬਾ ਨਰਿੰਦਰ Modi ਨੂੰ ਸੱਦਾ ਦਿੱਤੇ ਜਾਣ ਦੇ ਉੱਤੇ ਵੀ ਟਿੱਪਣੀ ਅਨੀਤਾ ਆਨੰਦ ਦੇ ਵੱਲੋਂ ਕੀਤੀ ਗਈ ਹੈ। ਇਸੇ ਹੀ ਮਹੀਨੇ ਦੇ ਵਿੱਚ 15 ਤੋਂ 17 ਜੂਨ ਨੂੰ ਕੈਨੇਡਾ ਦੇ ਅਲਬਰਟਾ ਸੂਬੇ ਦੇ ਵਿੱਚ G7 ਸੰਮੇਲਨ ਹੋਣ ਜਾ ਰਿਹਾ ਹੈ, ਜਿਸ ਵਿੱਚ ਸ਼ਾਮਿਲ ਹੋਣ ਵਾਸਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ Modi ਨੂੰ ਵੀ ਸੱਦਾ ਦਿੱਤਾ ਗਿਆ ਹੈ। ਅਨੀਤਾ ਆਨੰਦ ਨੇ ਜ਼ਿਕਰ ਕੀਤਾ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਦੀ ਸ਼ਮੂਲੀਅਤ ਕਿੰਨੀ ਕੁ ਜ਼ਰੂਰੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਆਖਿਆ ਕਿ ਬੀਤੇ ਕੁਝ ਸਮੇਂ ਪਹਿਲਾਂ ਜੋ ਘਟਨਾਵਾਂ ਵਾਪਰੀਆਂ ਜਾਂ ਫਿਰ ਜਿਨ੍ਹਾਂ ਘਟਨਾਵਾਂ ਦਾ ਦੋਸ਼ ਭਾਰਤ ਦੇ ਉੱਤੇ ਲਗਾਇਆ ਜਾ ਰਿਹਾ ਹੈ, ਉਹਨਾਂ ਘਟਨਾਵਾਂ ਦੀ ਜਾਂਚ ਚੱਲ ਰਹੀ ਹੈ।
Well, I want to begin by saying that Canada will never compromise on the rule of law. There is an independent legal process that is continuing. At the same time, the Prime Minister is hosting the G7. He has invited global leaders to discuss pressing global issues. And the upshot is that the longstanding relationship between Canada and India in terms of people-to-people ties and in terms of the commercial relationship will be part of that summit manifested in the invitation to Prime Minister Modi by Prime Minister Carney.
Returning to Narendra Modi, you mentioned the commercial relationship between Canada and India. Does this say that Canada is putting commercial priorities above national security?
Not at all. Not one bit. There is an RCMP investigation that is ongoing. There is a legal process that is independent of the Government of Canada, full stop. And we will always respect the rule of law, and we will always respect the legal process that is occurring in our country, period.
And if I may follow on, just in terms of the Sikh community in Canada, what message do you think it sends to them that Narendra Modi is coming?
I hope that Canadians across the board will always know that our government stands for and respects the rule of law and legal processes. And I also want to reiterate that we will spare no expense for the safety and security of Canadian citizens, full stop.
ਤੇ ਉਧਰ ਫੈਡਰਲ ਸਰਕਾਰ ਨੇ ਟੈਰਿਫ ਦੇ ਵਿਚਾਲੇ ਹੈਮਿਲਟਨ ਸਟੀਲ ਦੀ ਰੱਖਿਆ ਕਰਨ ਦਾ ਐਲਾਨ ਕਰ ਦਿੱਤਾ ਹੈ, ਵਾਅਦਾ ਕੀਤਾ ਹੈ, ਦਾਅਵਾ ਕੀਤਾ ਗਿਆ ਹੈ ਮੰਤਰੀ ਮਿਲੈਨੀ ਜੋਲੀ ਦੇ ਵੱਲੋਂ। ਮਿਲੈਨੀ ਜੋਲੀ ਨੇ ਡਿਫਾਸਕੋ ਵਰਕਰਸ ਨੂੰ ਇਹ ਜਾਣਕਾਰੀ ਦਿੱਤੀ ਹੈ। ਸਟੀਲ ਅਤੇ ਐਲੂਮੀਨੀਅਮ ਤੇ ਅਮਰੀਕੀ ਟੈਰਿਫ 50% ਤੱਕ ਵਧਣ ਤੋਂ ਕੁਝ ਹੀ ਦਿਨ ਬਾਅਦ ਇੰਡਸਟਰੀ ਮਿਨਿਸਟਰ ਨੇ ਪਲਾਂਟ ਦਾ ਦੌਰਾ ਕੀਤਾ ਹੈ। ਹੈਮਿਲਟਨ ਦੇ ਵਿੱਚ ਆਰਸੇਲਰ ਮਿੱਤਲ ਡਿਫਾਸਕੋ ਸਟੀਲ ਪਲਾਂਟ ਦੇ ਦੌਰੇ ਤੋਂ ਬਾਅਦ ਉਦਯੋਗ ਮੰਤਰੀ ਮਿਲੈਨੀ ਜੋਲੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਜੋਲੀ ਦੀ ਡਿਫਾਸਕੋ ਫੇਰੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਸਟੀਲ ਤੇ ਐਲੂਮੀਨੀਅਮ ਦੇ ਟੈਰਿਫ 25 ਤੋਂ 50% ਤੱਕ ਵਧਾਉਣ ਦੇ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰਨ ਤੋਂ ਕੁਝ ਹੀ ਦਿਨ ਬਾਅਦ ਹੋਈ ਹੈ। ਜੋਲੀ ਨੇ ਕਿਹਾ ਹੈ ਕਿ ਸੰਘੀ ਸਰਕਾਰ ਛਾਂਟੀ ਨੂੰ ਰੋਕਣ ਲਈ ਕੰਪਨੀਆਂ ਨੂੰ ਥੋੜੇ ਸਮੇਂ ਦੇ ਵਿੱਚ ਵਿੱਤੀ ਤੌਰ ਤੇ ਮਦਦ ਕਰਨ ਦੀ ਯੋਜਨਾ ਤੇ ਕੰਮ ਕਰ ਰਹੀ ਹੈ। ਸਰਕਾਰ ਇਹ ਯਕੀਨੀ ਬਣਾਵੇਗੀ ਕਿ ਇਹਨਾਂ ਟੈਰਿਫਸ ਦੇ ਵਧਣ ਦੇ ਨਾਲ ਲੇ ਆਫਸ ਨਾ ਹੋਣ।
And we want to make sure that they can continue to succeed in their jobs, and we will do everything to make sure that they do. So we know that the U.S. tariffs against steel and aluminum are completely unacceptable. They're completely illegal, and they're completely unjustifiable. So we will continue to fight back. These tariffs are a direct attack against steel workers, aluminum workers, and of course these industries, this plant, this community, and Canada. So based on that, we'll do three things. We will fight, we will protect, and we will build. We'll fight by having strong countermeasures and making sure that we're standing up against this U.S. administration. Second, what we will do is we will protect. We will protect our workers. We will protect our domestic market. We won't tolerate dumping of steel in Canada. And also, we will make sure that we protect our companies from unfair trade practices, period. This should not even be a question. This is what we'll do. And finally, we will build. And you saw the Prime Minister today with key ministers tabling a bill that is fundamental, that is about making sure that we create one Canadian economy, that we're able not only to get rid of internal trade barriers, so not 13 economies, but one economy, but more than that, that we will make sure that we build national major projects.
We need to do this because it's our way to create jobs at home. It's our way to invest in ourselves. It's our way to build a stronger Canada. And we will also make sure that we invest in the defense sector by creating a Canada defense industrial sector and creating jobs in the steel aluminum sector through these investments.
ਸੋ ਬੀਤੇ ਹਫਤੇ ਕੈਨੇਡੀਅਨ ਗਵਰਨਮੈਂਟ ਦੇ ਵੱਲੋਂ ਇੱਕ ਨਵਾਂ ਐਕਟ ਲਿਆਂਦਾ ਗਿਆ ਹੈ, ਇੱਕ ਨਵਾਂ ਬਿੱਲ ਪਾਸ ਕੀਤਾ ਗਿਆ ਹੈ। ਕੈਨੇਡਾ ਦੇ ਇਸ ਐਕਟ ਨੂੰ ਸਟਰੋਂਗ ਬਾਰਡਰ ਐਕਟ ਦਾ ਨਾਮ ਦਿੱਤਾ ਗਿਆ ਹੈ। ਹੁਣ ਕੈਨੇਡਾ ਦੇ ਵਿੱਚ ਸ਼ਰਨ ਲੈਣਾ ਇਸ ਤੋਂ ਬਾਅਦ ਔਖਾ ਹੋ ਜਾਵੇਗਾ ਅਤੇ ਇਹ ਬਿੱਲ ਕੀ ਹੈ, ਆਸਾਨ ਤੇ ਸੌਖੇ ਸ਼ਬਦਾਂ 'ਚ ਸਮਝਾਉਣ ਵਾਸਤੇ ਇੱਕ ਰਿਪੋਰਟ ਹਾਜ਼ਰ ਹੈ।
ਕੈਨੇਡਾ ਦਾ ਸਟਰੋਂਗ ਬਾਰਡਰ ਐਕਟ 2025 'ਚ ਪੇਸ਼ ਕੀਤਾ ਗਿਆ ਇੱਕ ਨਵਾਂ ਕਾਨੂੰਨ ਹੈ। ਇਸ ਦਾ ਮਕਸਦ ਕੈਨੇਡਾ ਦੀਆਂ ਸਰਹੱਦਾਂ ਦੀ ਸੁਰੱਖਿਆ ਵਧਾਉਣਾ, Immigration ਪ੍ਰਕਿਰਿਆ ਨੂੰ ਸੁਧਾਰਨਾ ਤੇ ਡਰੱਗਜ਼, ਖਾਸ ਕਰਕੇ ਫੈਂਟਨਿਲ ਦੀ ਤਸਕਰੀ ਰੋਕਣ ਲਈ ਨਵੇਂ ਕਦਮ ਚੁੱਕਣਾ ਹੈ। ਹੁਣ ਕੈਨੇਡਾ 'ਚ ਸ਼ਰਨ ਲੈਣਾ ਔਖਾ ਕੰਮ ਹੋ ਜਾਵੇਗਾ ਜਾਂ ਫਿਰ ਹੋ ਹੀ ਗਿਆ ਹੈ। ਅਸਲ 'ਚ ਇਹ ਸ਼ਰਨ, ਜਿਸ ਨੂੰ ਅਸਾਈਲਮ ਆਖਿਆ ਜਾਂਦਾ ਹੈ, ਉਹਨਾਂ ਲੋਕਾਂ ਨੂੰ ਮਿਲਦੀ ਹੈ ਜਿਹੜੇ ਲੋਕ ਸੱਚਮੁੱਚ ਕਿਸੇ ਮੁਸੀਬਤ 'ਚ ਹੋਣ, ਜਿਵੇਂ ਕਿ ਰੂਸ ਤੇ ਯੂਕਰੇਨ ਦੀ ਜੰਗ ਲੱਗੀ ਹੋਈ ਹੈ ਤੇ ਲੋਕਾਂ ਦਾ ਉਜਾੜਾ ਹੋ ਰਿਹਾ ਹੈ, ਜਾਂ ਫਿਰ ਕਿਸੇ ਦੇਸ਼ 'ਚ ਕਿਸੇ ਸਮਾਜਿਕ ਸੁਧਾਰਕ ਨੂੰ ਕਿਸੇ ਧਾਰਨਾ ਕਰਕੇ ਆਪਣੇ ਦੇਸ਼ 'ਚ ਖਤਰਾ ਹੋਵੇ, ਉਸ ਦੀ ਜਾਨ ਨੂੰ ਖਤਰਾ ਹੋਵੇ, ਜਾਂ ਉਹ ਸ਼ਖਸ ਕੈਨੇਡਾ 'ਚ ਪਹੁੰਚ ਕੇ ਅਸਾਈਲਮ ਮੰਗੇ ਜਾਂ ਫਿਰ ਸ਼ਰਨ ਮੰਗੇ ਤਾਂ ਉਸ ਨੂੰ ਸ਼ਰਨ ਦੇ ਦਿੱਤੀ ਜਾਂਦੀ ਸੀ ਤੇ ਇਹੀ ਸ਼ਖਸ ਬਾਅਦ 'ਚ ਪੱਕਾ ਵਸਨੀਕ ਬਣ ਕੇ ਸਿਟੀਜ਼ਨ ਵੀ ਬਣ ਜਾਂਦਾ ਸੀ। ਪਰ ਇਸ ਅਸਾਈਲਮ ਦਾ ਵੱਡੇ ਪੱਧਰ ਤੇ ਨਾਜਾਇਜ਼ ਫਾਇਦਾ ਚੁੱਕਿਆ ਜਾ ਰਿਹਾ ਸੀ। ਜਿਵੇਂ ਕਿ ਕੋਈ ਸਟੂਡੈਂਟ ਕੈਨੇਡਾ ਪੜ੍ਹਾਈ ਕਰਨ ਲਈ ਜਾਂਦਾ ਹੈ, ਉਸ ਕੋਲ ਫੀਸਾਂ ਦੇਣ ਜੋਗੇ ਪੈਸੇ ਨਹੀਂ ਹੁੰਦੇ ਤਾਂ ਉਹ ਕੈਨੇਡਾ 'ਚ ਅਸਾਈਲਮ ਦਾ ਕੇਸ ਲਾ ਦਿੰਦਾ ਹੈ। ਆਪਣੇ ਪਿਤਰੀ ਦੇਸ਼ ਤੋਂ ਕਿਸੇ ਵੱਡੇ ਸਿਆਸੀ ਲੀਡਰ ਤੋਂ ਇੱਕ ਚਿੱਠੀ ਲਿਆਉਂਦਾ ਹੈ ਤੇ ਆਪਣੇ ਕੇਸ 'ਚ ਲਾ ਦਿੰਦਾ ਹੈ ਤਾਂ ਉਸ ਨੂੰ ਆਰਾਮ ਨਾਲ ਸ਼ਰਨ ਮਿਲ ਜਾਂਦੀ ਹੈ। ਬਾਅਦ 'ਚ PR ਵੀ ਮਿਲ ਜਾਂਦੀ ਹੈ ਤੇ ਉਸ ਦਾ ਕੰਮ ਪੱਕਾ ਹੋ ਜਾਂਦਾ ਹੈ। ਜਿਹੜੇ ਲੋਕ ਕੈਨੇਡਾ 'ਚ ਵਿਜ਼ਟਰ ਵੀਜ਼ੇ ਤੇ ਆਉਂਦੇ ਜਾਂਦੇ ਨੇ ਤੇ ਜਾ ਕੇ ਪੱਕੇ ਹੋਣ ਲਈ ਤਰਕੀਬ ਲੜਾਉਂਦੇ ਨੇ, ਯਾਨੀ ਕਿ ਅਸਾਈਲਮ ਦਾ ਕੇਸ ਲਾ ਦਿੰਦੇ ਨੇ, ਉਹਨਾਂ ਨੂੰ ਵੀ ਆਰਾਮ ਨਾਲ ਕੈਨੇਡਾ 'ਚ ਸ਼ਰਨ ਮਿਲ ਜਾਂਦੀ ਸੀ। ਬਾਅਦ 'ਚ ਪੱਕੇ ਹੋ ਜਾਂਦੇ ਸੀ। ਇਸ ਤੋਂ ਪਹਿਲਾਂ ਉਹਨਾਂ ਨੂੰ ਓਪਨ ਵਰਕ ਪਰਮਿਟ ਮਿਲ ਜਾਂਦਾ ਸੀ। ਹੁਣ ਕੈਨੇਡਾ ਸਰਕਾਰ ਚੁਕੰਨੀ ਹੋ ਚੁੱਕੀ ਹੈ ਤੇ ਉਹਨਾਂ ਨੂੰ ਸਾਰੀਆਂ ਤਰਕੀਬਾਂ ਦਾ ਪਤਾ ਲੱਗ ਚੁੱਕਾ ਹੈ, ਤਾਂ ਉਹਨਾਂ ਨੇ ਸਟਰੋਂਗ ਬਾਰਡਰ ਐਕਟ ਲਿਆਂਦਾ ਹੈ। ਇਸ ਦੇ ਤਹਿਤ ਹੁਣ ਜੇ ਕੋਈ ਸ਼ਰਨ ਵਾਸਤੇ ਫਾਈਲ ਲਾਉਂਦਾ ਹੈ ਤਾਂ ਉਸ ਦੀ ਫਾਈਲ ਰੱਦ ਹੋਵੇਗੀ। ਜਿਵੇਂ ਕੋਈ ਅਮਰੀਕਾ ਤੋਂ ਬਾਰਡਰ ਪਾਰ ਕਰਕੇ ਕੈਨੇਡਾ ਜਾਂਦਾ ਹੈ ਤੇ ਆ ਕੇ ਆਪਣੇ ਅਸਾਈਲਮ ਦੀ ਫਾਈਲ ਲਾ ਦਿੰਦਾ ਹੈ ਤੇ ਫਿਰ ਕਿਤੇ ਹੋਰ ਚਲਾ ਜਾਂਦਾ ਹੈ। ਪਹਿਲਾਂ ਕੀ ਹੁੰਦਾ ਸੀ ਕਿ ਉਸ ਦੀ ਫਾਈਲ ਨੂੰ ਪ੍ਰੋਸੈਸਿੰਗ 'ਚ ਪਾ ਦਿੱਤਾ ਜਾਂਦਾ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਉਸ ਨੂੰ ਸਰੀਰਕ ਤੌਰ ਤੇ ਉੱਥੇ ਮੌਜੂਦ ਰਹਿਣਾ ਪਵੇਗਾ, ਤਾਂ ਹੀ ਉਸ ਦੀ ਫਾਈਲ ਨੂੰ ਵੇਖਿਆ ਜਾਵੇਗਾ, ਨਹੀਂ ਤਾਂ ਰੱਦ ਸਮਝੀ ਜਾਏਗੀ। ਕੈਨੇਡਾ ਸਰਕਾਰ ਨੇ ਹੁਣ IRCC ਨੂੰ ਵੱਧ ਅਧਿਕਾਰ ਦਿੱਤੇ ਨੇ ਤੇ ਉਹ ਚਾਹੇ ਤਾਂ ਕਿਸੇ ਦੀ ਵੀ ਫਾਈਲ ਰੱਦ ਕਰ ਸਕਦੇ ਨੇ। ਖਾਸ ਕਰਕੇ ਵਿਦਿਆਰਥੀਆਂ ਦਾ ਡਾਟਾ ਉਹਨਾਂ ਨਾਲ ਸਾਂਝਾ ਕੀਤਾ ਜਾਵੇਗਾ। ਇਹ ਕਾਨੂੰਨ ਅਸਥਾਈ ਰਿਹਾਇਸ਼ੀ ਵਿਦਿਆਰਥੀਆਂ ਤੇ ਵਿਦੇਸ਼ੀ ਸਟੂਡੈਂਟਸ ਤੇ ਲਾਗੂ ਹੋਵੇਗਾ ਤਾਂ ਜੋ Immigration ਸਿਸਟਮ ਦੀ ਗਲਤ ਵਰਤੋਂ ਰੋਕੀ ਜਾ ਸਕੇ। ਜੇ ਕੋਈ ਵਿਅਕਤੀ ਅਮਰੀਕਾ ਤੋਂ ਬਿਨਾਂ ਅਧਿਕਾਰਿਤ ਬਾਰਡਰ ਪੋਰਟ ਆਉਂਦਾ ਹੈ ਤੇ 14 ਦਿਨਾਂ ਤੋਂ ਬਾਅਦ ਸ਼ਰਨ ਮੰਗਦਾ ਹੈ ਤਾਂ ਉਸ ਦਾ ਕੇਸ ਮਨਜ਼ੂਰ ਨਹੀਂ ਕੀਤਾ ਜਾਵੇਗਾ। ਸ਼ਰਨ ਦੀ ਸੁਣਵਾਈ ਸਿਰਫ ਤਦ ਹੀ ਹੋਵੇਗੀ ਜਦੋਂ ਦਾਅਵੇਦਾਰ ਸਰੀਰਕ ਤੌਰ ਤੇ ਕੈਨੇਡਾ 'ਚ ਮੌਜੂਦ ਹੋਵੇ।
IRCC ਨੂੰ ਵਿਦਿਆਰਥੀਆਂ ਅਤੇ ਹੋਰ ਆਬਾਦਕਾਰਾਂ ਦੀ ਜਾਣਕਾਰੀ ਸਰਕਾਰੀ ਏਜੰਸੀਜ਼ ਨਾਲ ਸਾਂਝੀ ਕਰਨ ਦਾ ਅਧਿਕਾਰ ਮਿਲੇਗਾ। ਕੋਸਟ ਗਾਰਡ ਨੂੰ ਵਧੇਰੇ ਸੁਰੱਖਿਆ ਤੇ ਨਿਗਰਾਨੀ ਅਧਿਕਾਰ ਦਿੱਤੇ ਜਾਣਗੇ। ਨਵੇਂ ਕਾਨੂੰਨ ਅਧੀਨ ਜੇਕਰ ਕਿਸੇ ਵਿਅਕਤੀ ਦੀ ਸ਼ਰਨ ਜਾਂ ਹੋਰ Immigration ਅਰਜ਼ੀ ਰੱਦ ਹੁੰਦੀ ਹੈ, ਤਾਂ ਉਸ ਨੂੰ ਅਪੀਲ ਦਾ ਹੱਕ ਨਹੀਂ ਮਿਲੇਗਾ ਤੇ ਡਿਪੋਰਟੇਸ਼ਨ ਦੀ ਕਾਰਵਾਈ ਤੇਜ਼ ਹੋ ਜਾਵੇਗੀ। ਇਹ ਕਾਨੂੰਨ ਕੈਨੇਡਾ ਦੀਆਂ ਸਰਹੱਦਾਂ ਨੂੰ ਮਜ਼ਬੂਤ ਬਣਾਉਣ, Immigration ਸਿਸਟਮ ਦੀ ਇਮਾਨਦਾਰੀ ਬਣਾਏ ਰੱਖਣ ਤੇ ਨਸ਼ਿਆਂ ਦੀ ਤਸਕਰੀ ਤੇ ਮਨੀ ਲਾਂਡਰਿੰਗ ਵਿਰੁੱਧ ਕਾਰਵਾਈ ਲਈ ਲਿਆਂਦਾ ਗਿਆ ਹੈ। ਸਟਰੋਂਗ ਬਾਰਡਰਜ਼ ਐਕਟ ਸ਼ਰਨ ਲੈਣ ਵਾਲਿਆਂ ਲਈ ਵੱਡੀਆਂ ਰੁਕਾਵਟਾਂ ਪੈਦਾ ਕਰ ਸਕਦਾ ਹੈ। ਨਵੇਂ ਕਾਨੂੰਨਾਂ ਤਹਿਤ ਜੇ ਕੋਈ ਵਿਅਕਤੀ ਗੈਰ ਕਾਨੂੰਨੀ ਤਰੀਕੇ ਨਾਲ ਕੈਨੇਡਾ 'ਚ ਦਾਖਲ ਹੁੰਦਾ ਹੈ ਜਾਂ ਅਧਿਕਾਰਿਤ ਬਾਰਡਰ ਪੋਰਟ ਤੋਂ ਇਲਾਵਾ ਆਉਂਦਾ ਹੈ, ਤਾਂ ਉਸ ਦੀ ਸ਼ਰਨ ਦੀ ਅਰਜ਼ੀ ਮਨਜ਼ੂਰ ਨਹੀਂ ਕੀਤੀ ਜਾਵੇਗੀ। ਇਸ ਨਾਲ ਉਹ ਲੋਕ ਜੋ ਜ਼ਰੂਰੀ ਸੁਰੱਖਿਆ ਜਾਂ ਮਨੁੱਖੀ ਹੱਕਾਂ ਲਈ ਰੱਖਿਆ ਲਈ ਸ਼ਰਨ ਲੈਣਾ ਚਾਹੁੰਦੇ ਨੇ, ਉਹਨਾਂ ਲਈ ਪ੍ਰਕਿਰਿਆ ਔਖੀ ਹੋਵੇਗੀ। ਇਹ ਰੁਕਾਵਟਾਂ ਹੋਰ ਦੇਸ਼ਾਂ ਵਿੱਚ ਲਾਗੂ ਹੋ ਰਹੀਆਂ ਨੀਤੀਆਂ ਵਰਗੀਆਂ ਨੇ, ਜਿੱਥੇ ਨਵੇਂ ਕਾਨੂੰਨਾਂ ਨੇ ਸ਼ਰਨ ਲੈਣ ਦੀਆਂ ਸੰਭਾਵਨਾਵਾਂ ਕਾਫੀ ਘੱਟ ਕਰ ਦਿੱਤੀਆਂ ਨੇ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।